ਅੱਜ ਦਾ ਇਹ ਹਾਕੀ ਟੂਰਨਾਮੈਂਟ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਸਰਦਾਰ ਕੁਲਵੰਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਜਿਨ੍ਹਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਸਾਲਾਨਾ ਜਿਹੜਾ ਇਹ ਹਾਕੀ ਟੂਰਨਾਮੈਂਟ ਕਰਵਾਇਆ ਜਾਂਦਾ ਹੈ, ਜਿਨ੍ਹਾਂ ਨੇ ਬਾਬਾ ਬਕਾਲਾ ਸਾਹਿਬ ਤੋਂ ਹਾਕੀ ਨੂੰ ਪ੍ਰਮੋਟ ਕੀਤਾ, ਲੰਮਾ ਸਮਾਂ ਹਾਕੀ ਦੇ ਵਿੱਚ ਆਪਣੇ ਡਿਪਾਰਟਮੈਂਟ ਵੱਲੋਂ ਖੇਡਿਆ ਤੇ ਕਈ ਤਰ੍ਹਾਂ ਦੇ ਮੈਡਲ ਜਿਹੜੇ ਆ ਉਹ ਦੇਸ਼ ਵਾਸਤੇ, ਪੰਜਾਬ ਵਾਸਤੇ, ਆਪਣੇ ਪਿੰਡ ਵਾਸਤੇ ਉਹਨਾਂ ਨੇ ਪ੍ਰਾਪਤ ਕੀਤੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਸਾਡੀ ਸਾਰੀ ਟੀਮ ਵੱਲੋਂ, ਸਾਰੇ ਨਗਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਇਸ ਟੂਰਨਾਮੈਂਟ ਨੂੰ ਕਰਵਾਇਆ ਜਾ ਰਿਹਾ। ਬੜਾ ਵਧੀਆ ਲੱਗਦਾ ਹੈ ਜਦੋਂ ਸਾਡੇ ਬਜ਼ੁਰਗਾਂ ਦੀ ਯਾਦ ਦੇ ਵਿੱਚ, ਸਾਡੇ ਖਿਡਾਰੀਆਂ ਦੀ ਯਾਦ ਦੇ ਵਿੱਚ ਇਹ ਕੰਮ, ਇਹ ਟੂਰਨਾਮੈਂਟ ਹੁੰਦੇ ਆ। ਆਹ ਸਾਹਮਣੇ ਸਾਡੇ ਛੋਟੇ ਬੱਚੇ, ਆਉਣ ਵਾਲੀ ਪੀੜ੍ਹੀ ਜਿਹੜੀ ਆ, ਕਿਉਂਕਿ ਇਹਨਾਂ ਬਜ਼ੁਰਗਾਂ ਦੀ ਬਦੌਲਤ ਅੱਜ ਮਾਣ ਮਹਿਸੂਸ ਹੁੰਦਾ ਹੈ ਜਦੋਂ ਇੰਡੀਆ ਦੀ ਹਾਕੀ ਦੀ ਟੀਮ ਦੇ ਵਿੱਚ ਸਾਡੇ ਹਲਕੇ ਦੇ ਚਾਰ ਖਿਡਾਰੀ ਖੇਡ ਰਹੇ ਆ। ਕੈਪਟਨ ਇੰਡੀਆ ਦੀ ਹਾਕੀ ਦੀ ਟੀਮ ਦਾ ਜਿਹੜਾ ਉਹ ਸਾਡੇ ਹਲਕੇ ਦਾ ਹੈ, ਪਿੰਡ ਤਿੰਮੋਵਾਲ ਤੋਂ। ਤੇ ਮਾਣ ਨਾਲ ਸਿਰ ਉੱਚਾ ਹੋ ਜਾਂਦਾ ਹੈ ਕਿ ਦੁਨੀਆ ਦੇ ਵਿੱਚ ਜਿਹੜਾ ਸਾਡੇ ਬਾਬਾ ਬਕਾਲਾ ਸਾਹਿਬ ਦਾ, ਸਾਡੇ ਹਲਕਾ ਬਾਬਾ ਬਕਾਲਾ ਸਾਹਿਬ ਦਾ ਨਾਂ ਰੋਸ਼ਨ ਕਰਦੇ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹਮੇਸ਼ਾ ਸਾਡੀ ਇਹ ਅਰਦਾਸ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਐਵੇਂ ਹੀ ਮਿਹਰ ਭਰਿਆ ਹੱਥ ਰੱਖੇ ਤੇ ਐਵੇਂ ਹੀ ਸਾਡੇ ਏਰੀਏ ਦੇ ਵਿੱਚੋਂ, ਸਾਡੀਆਂ ਇਹਨਾਂ ਗਰਾਊਂਡਾਂ ਦੇ ਵਿੱਚੋਂ ਛੋਟੇ ਬੱਚੇ, ਛੋਟੀ ਪਨੀਰੀ ਜਿਹੜੀ ਆ ਉਹ ਇੱਕ ਦਿਨ ਨੂੰ ਵੱਡੀਆਂ ਬੁਲੰਦੀਆਂ ਨੂੰ ਛੂਹਣ ਤੇ ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨ। ਸਰਦਾਰ ਦਿਲਬਾਗ ਸਿੰਘ ਜੀ ਮੇਰੇ ਸਾਇੰਸ ਦੇ ਟੀਚਰ ਰਹੇ ਆ। ਮੈਂ ਉਹਨਾਂ ਕੋਲ 10th, 8th, 9th ਦੇ ਵਿੱਚ ਪੜ੍ਹਦਾ ਰਿਹਾ ਜੀ। ਉਹਨਾਂ ਨੇ ਐਸਟ੍ਰੋਟਰਫ ਦੀ ਗੱਲ ਕੀਤੀ ਹੈ। ਮੈਂ ਦੱਸਣਾ ਚਾਹੁੰਦਾ ਬਾਬਾ ਬਕਾਲਾ ਸਾਹਿਬ ਦੇ ਨਿਵਾਸੀਆਂ ਨੂੰ ਕਿ ਜਦੋਂ ਰੱਖੜ ਪੁੰਨਿਆ ਦੀ ਕਾਨਫਰੰਸ ਹੁੰਦੀ ਹੈ, ਜਦੋਂ ਸੱਚਾ ਗੁਰੂ ਲਾਧੋ ਦਿਵਸ ਮੇਲਾ ਮਨਾਇਆ ਜਾਂਦਾ ਹੈ, ਉਸ ਟਾਈਮ ਸੀਐਮ ਸਾਹਿਬ ਆਏ ਸੀਗੇ ਤੇ ਸੀਐਮ ਸਾਹਿਬ ਕੋਲੋਂ ਮੈਂ ਇਸ ਗਰਾਊਂਡ ਦੇ ਵਿੱਚ ਐਸਟ੍ਰੋਟਰਫ ਦੀ ਡਿਮਾਂਡ ਜਿਹੜੀ, ਮੰਗ ਜਿਹੜੀ ਰੱਖੀ ਸੀ। ਡਿਪਾਰਟਮੈਂਟ ਵੱਲੋਂ ਇਸ ਗਰਾਊਂਡ ਨੂੰ ਚੈੱਕ ਕਰਕੇ ਵੀ ਗਏ ਆ। ਥੋੜ੍ਹੀ ਜਿਹੀ ਗਰਾਊਂਡ ਛੋਟੀ ਹੋਣ ਕਰਕੇ ਜਿਹੜਾ ਇਹ ਐਸਟ੍ਰੋਟਰਫ ਨਹੀਂ ਲੱਗੀ। ਮੇਰੀ ਕੋਸ਼ਿਸ਼ ਹੈ, ਦਿਲੋਂ ਕੋਸ਼ਿਸ਼ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਸਾਰੀ ਕਮੇਟੀ ਦੇ ਨਾਲ, ਕਮੇਟੀ ਦੇ ਪ੍ਰਧਾਨ ਨੇ ਸਾਡੇ ਸਰਦਾਰ ਸਰਜੀਤ ਸਿੰਘ ਜੀ ਕੰਗ ਸਾਹਿਬ, ਇਹਨਾਂ ਦੀ ਪੂਰੀ ਸਮੁੱਚੀ ਟੀਮ ਹੈ ਤੇ ਪਿੰਡ ਵਾਸੀ ਨੇ ਸਾਰੇ, ਸਾਰਿਆਂ ਦੀ ਸਲਾਹ ਦੇ ਨਾਲ ਇਸ ਗਰਾਊਂਡ ਨੂੰ ਖੁੱਲ੍ਹਾ ਕਰਕੇ, ਇਹਦਾ ਜਿਹੜਾ ਏਰੀਆ ਪੂਰਾ ਕਰਕੇ ਇੱਥੇ ਅਸੀਂ ਆਪਣੀ ਸਰਕਾਰ ਤੋਂ ਮੰਗ ਰੱਖੀ ਜਿਹੜੀ ਸੀਐਮ ਸਾਹਿਬ ਕੋਲ ਕਿ ਜਲਦੀ ਐਸਟ੍ਰੋਟਰਫ ਜਿਹੜੀ ਆ ਉਹ ਲਵਾਈ ਜਾਊ।
ਕੀ ਨਾਮ ਹੈ ਜੀ?
ਮੈਂ ਰਣਜੋਤ ਸਿੰਘ, ਮੁੱਖ ਪ੍ਰਬੰਧਕ ਬਾਬਾ ਫਤਿਹ ਸਿੰਘ ਹਾਕੀ ਅਕੈਡਮੀ ਹਰਚੋਵਾਲ ਤੋਂ। ਅੱਜ ਜੋ ਇਹਨਾਂ ਦਾ 22ਵਾਂ ਟੂਰਨਾਮੈਂਟ ਸੀ ਇੱਥੇ ਬਾਬੇ ਬਕਾਲੇ ਦੇ ਵਿੱਚ, ਜੋ ਇਹ ਸੰਸਥਾ ਦੀ ਰਹਿਨੁਮਾਈ ਹੇਠ ਹੋ ਰਿਹਾ ਸੀ, ਉਸ ਵਿੱਚ ਫਾਈਨਲ ਮੈਚ ਸਾਡਾ ਜਿਹੜਾ ਸੀ ਐਸਜੀਪੀਸੀ ਅੰਮ੍ਰਿਤਸਰ ਦੇ ਨਾਲ ਸੀ। ਬਹੁਤ ਸਾਡੀ ਟੀਮ ਜਿਹੜੀ ਹੈ ਬਾਬਾ ਫਤਿਹ ਸਿੰਘ ਹਾਕੀ ਅਕੈਡਮੀ ਹਰਚੋਵਾਲ ਹੈ ਜੀ।
ਹਾਂਜੀ, ਮੈਚ ਹੋ ਰਿਹਾ।
ਮੈਚ ਬਹੁਤ ਵਧੀਆ ਹੋਇਆ ਕਿਉਂਕਿ ਦੋਨੋਂ ਪਾਸੇ ਬਹੁਤ ਵਧੀਆ ਖਿਡਾਰੀ ਸੀ। ਵਧੀਆ ਵਧੀਆ ਅਕੈਡਮੀਆਂ 'ਚ ਬੱਚੇ ਖੇਡਦੇ ਨੇ ਔਰ ਪੈਦਾਇਸ਼ ਜਿਹੜੀ ਹੈ ਸਾਡੀ ਅਕੈਡਮੀ ਦੇ ਨੇ। ਔਰ ਜਿਹੜਾ ਮੈਚ ਇਹ ਬਰਾਬਰ ਜਿਹੜਾ ਫੁੱਲ ਟਾਈਮ ਦੇ ਵਿੱਚ ਮੈਚ ਬਰਾਬਰ ਰਿਹਾ। ਉਸ ਤੋਂ ਬਾਅਦ ਪੈਨਲਟੀ ਸਟ੍ਰੋਕਾਂ ਦੇ ਜਿਹੜਾ ਨਿਪਟਾਰਾ ਹੋਇਆ ਔਰ 4-5 ਦੇ ਨਾਲ ਹਰਚੋਵਾਲ ਅਕੈਡਮੀ ਨੇ ਜਿਹੜਾ ਮੈਚ ਜਿੱਤ ਲਿਆ।
ਕੀ ਸਰ, ਫਾਈਨਲ ਪ੍ਰਾਈਜ਼ ਕੀ ਹੈਗਾ ਸੀ?
ਇਹ ਇਹਨਾਂ ਨੇ 41,000 ਰੁਪਏ ਫਾਈਨਲ ਰੱਖਿਆ ਜੀ। 31,000 ਜਿਹੜਾ ਰਨਰ ਵਾਸਤੇ ਸੀ। ਉਹ ਅੱਜ ਜਿਹੜਾ ਫਸਟ ਪ੍ਰਾਈਜ਼ ਹੈ, ਇਹ ਬਾਬਾ ਫਤਿਹ ਸਿੰਘ ਹਾਕੀ ਅਕੈਡਮੀ ਨੇ ਜਿੱਤਿਆ ਜੀ।
ਅੰਡਰ 19 ਹੈਗੀ?
ਇਹ ਅੰਡਰ 19 ਹੈ ਜੀ।
ਅੱਜ ਜਿਹੜਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਧਰਤੀ ਤੇ ਬਾਬਾ ਬਕਾਲਾ ਸਾਹਿਬ ਨਗਰ ਵਿਖੇ ਬਲਵਿੰਦਰ ਸਿੰਘ ਕੁਲਵੰਤ ਸਿੰਘ ਯਾਦਗਾਰੀ ਹਾਕੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹ 22ਵਾਂ ਹਾਕੀ ਟੂਰਨਾਮੈਂਟ ਆ। ਸਾਰੇ ਪਿੰਡ ਦੀ ਸੰਗਤ ਵੱਲੋਂ ਸਾਰੇ ਪਤਵੰਤੇ ਸੱਜਣ ਸਾਡੇ ਇੱਥੇ ਇਕੱਠੇ ਹੋਏ ਆ, ਇਕੱਤਰਿਤ ਹੋਏ ਆ। ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਆ, ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਆ। ਜਿਹੜਾ ਸਾਂਝੇ ਤੌਰ ਤੇ ਇਦਾਂ ਦੇ ਉਪਰਾਲੇ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਆ। ਇਹ ਉਪਰਾਲਾ ਜਿਹੜਾ ਉਹ ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਐਮਐਲਏ ਸਾਹਿਬ ਨੇ ਵੀ ਦੱਸਿਆ ਵੀ ਵੱਧ ਤੋਂ ਵੱਧ ਜਿਹੜਾ ਖੇਡਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਜਿਹੜੇ ਸਾਡੇ ਅੱਜ ਦੇ ਦੌਰ ਦੇ ਵਿੱਚ ਬੱਚੇ ਪ੍ਰੋਬਲਮ ਦੇ ਵਿੱਚ ਪੈ ਰਹੇ ਆ, ਕੁਝ ਨਸ਼ਿਆਂ ਦੇ ਵਿੱਚ ਪੈ ਰਹੇ ਆ, ਉਹਨਾਂ ਨੂੰ ਰੋਕਥਾਮ ਕਰਨ ਵਾਸਤੇ ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਹੋਣੇ ਬਹੁਤ ਜ਼ਰੂਰੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਸਾਰੀ ਸੰਗਤ ਰਲ ਮਿਲ ਕੇ ਜਿਹੜਾ ਵਾ ਬੱਚਿਆਂ ਨੂੰ ਉਤਸ਼ਾਹਿਤ ਕਰਨ, ਤਾਂ ਜੋ ਬੱਚੇ ਖੇਡਾਂ ਵੱਲ ਜਾਣ। ਇਦਾਂ ਹੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਇਸੇ ਮਕਸਦ ਨਾਲ ਕਰਾਈਆਂ ਗਈਆਂ ਸੀਗੀਆਂ। ਸੋ ਇਹ ਬਹੁਤ ਵਧੀਆ ਉਪਰਾਲਾ ਵਾ। ਇਹ 'ਚ ਸਾਡੇ ਐਨਆਰਆਈ ਵੀਰ ਵੀ ਬੜਾ ਸਹਿਯੋਗ ਕਰਦੇ ਆ। ਸਾਰੇ ਜਣੇ ਰਲ ਮਿਲ ਕੇ ਇੱਕ ਵਧੀਆ ਕਾਰਜ ਕਰਦੇ ਆ। ਇਸ ਤਰ੍ਹਾਂ ਦੇ ਕਾਰਜ ਜਿਹੜੇ ਆ ਉਹ ਸਾਲ ਦੇ ਵਿੱਚ ਬਹੁਤ ਜ਼ਿਆਦਾ ਹੋਣੇ ਚਾਹੀਦੇ ਆ। ਸੋ ਇਸ ਸਾਲ 'ਚ ਇੱਕ ਹਾਕੀ ਟੂਰਨਾਮੈਂਟ ਹੁੰਦਾ। ਆਪਾਂ ਚਾਹੁੰਦੇ ਕਿ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ, ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਬਾਬਾ ਬਕਾਲਾ ਸਾਹਿਬ ਦੇ ਵਿੱਚ ਕਰਾਏ ਜਾਣ, ਤਾਂ ਜੋ ਸਾਡੇ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਦੂਰ ਹੋ ਕੇ ਇੱਕ ਚੰਗੇ ਰਾਹ ਵੱਲ ਤੁਰਨ।
ਕੰਗ ਸਾਹਿਬ, ਨਜ਼ਦੀਕੀ ਪਿੰਡਾਂ ਦੇ ਵਿੱਚ ਕਬੱਡੀ ਟੂਰਨਾਮੈਂਟ ਜਾਂ ਹੋਰ ਕ੍ਰਿਕਟ ਟੂਰਨਾਮੈਂਟ, ਅਲੱਗ-ਅਲੱਗ ਤਰ੍ਹਾਂ ਦੇ ਟੂਰਨਾਮੈਂਟ ਲਗਾਤਾਰ ਕਰਵਾਏ ਜਾ ਰਹੇ ਹੈਗੇ। ਬਾਬਾ ਬਕਾਲਾ ਸਾਹਿਬ ਦੇ ਵਿੱਚ ਹਾਕੀ ਟੂਰਨਾਮੈਂਟ ਜ਼ਰੂਰ ਹੋ ਰਹੇ ਹੈਗੇ, ਜਾਂ ਹੋਰਨਾਂ ਖੇਡਾਂ ਨੂੰ ਪ੍ਰਮੋਟ ਕਰਨ ਲਈ ਬਤੌਰ ਪ੍ਰਧਾਨ ਕੋਈ ਕੀ ਉਪਰਾਲਾ ਕਰੋਗੇ?
ਨਹੀਂ, ਬਿਲਕੁਲ ਜੀ। ਵੇਖੋ, ਇਹ ਸੰਗਤ ਦੇ ਸਹਿਯੋਗ ਨਾਲ ਕੰਮ ਹੁੰਦੇ ਸਾਰੇ। ਜਦੋਂ ਸਾਰੇ ਨਗਰ ਨਿਵਾਸੀ ਜਿਹੜੇ ਆ ਅਸੀਂ ਰਲ ਮਿਲ ਕੇ, ਸਾਰੀ ਕਮੇਟੀ ਬੜੀ ਵਧੀਆ ਵਾ, ਸਾਰੇ ਬਹੁਤ ਵਧੀਆ ਨੌਜਵਾਨ ਮੁੰਡੇ ਆ, ਪੁਰਾਣੇ ਸਾਥੀ ਵੀ ਸਾਡੇ, ਸਾਰੇ ਰਲ ਮਿਲ ਕੇ ਉਪਰਾਲੇ ਕਰਨਗੇ। ਆਉਣ ਵਾਲੇ ਸਾਲਾਂ ਦੇ ਵਿੱਚ ਜਿਹੜਾ ਵਾ ਅਸੀਂ ਹਰ ਪੱਧਰ ਦੀ ਖੇਡ, ਚਾਹੇ ਉਹ ਕਬੱਡੀ ਹੋਵੇ, ਹਾਕੀ ਹੋਵੇ, ਫੁੱਟਬਾਲ ਹੋਵੇ, ਹਰ ਚੀਜ਼ ਨੂੰ ਉਤਸ਼ਾਹਿਤ ਕਰਨ ਵਾਸਤੇ ਦਿਨ ਰਾਤ ਅਸੀਂ ਯਤਨ ਕਰਾਂਗੇ ਕਿ ਖੇਡਾਂ ਨੂੰ ਵੱਧ ਤੋਂ ਵੱਧ ਉਤਸ਼ਾਹਿਤ ਕੀਤਾ ਜਾਵੇ। ਉਹਦੇ ਵਾਸਤੇ ਸਾਡੇ ਕੋਲ ਜੋ ਵੀ ਉਪਰਾਲੇ ਹੋਏ ਜਾਂ ਸਰਕਾਰੀ ਪੱਧਰ ਤੇ ਵੀ ਜੋ ਵੀ ਕੰਮ ਕਰ ਸਕਦੇ ਹੋਏ, ਸਾਡਾ ਪੂਰਨ ਸਹਿਯੋਗ ਆ ਤੇ ਵੱਧ ਤੋਂ ਵੱਧ ਉਪਰਾਲੇ ਜਿਹੜੇ ਆਉਣ ਵਾਲੇ ਸਮੇਂ 'ਚ ਕੀਤੇ ਜਾਣਗੇ।